Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਅਮਰੀਕਾ ਦੇ ਵਿੱਚ ਜਿਹੜੇ ਕਮਰਸ਼ੀਅਲ ਟਰੱਕ ਡਰਾਈਵਰ ਨੇ, ਉਹਨਾਂ ਦੇ ਵਰਕ ਵੀਜ਼ੇ ਬੰਦ ਕੀਤੇ ਗਏ ਆ ਤੇ ਬਾਕੀ ਵੀਜ਼ਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਉੱਤੇ ਗੱਲਬਾਤ ਕਰਾਂਗੇ। ਦੂਜਾ, ਡੋਨਲਡ ਟਰੰਪ ਦਾ 500 ਮਿਲੀਅਨ ਡਾਲਰ ਦਾ ਜੁਰਮਾਨਾ ਮਾਫ ਕੀਤਾ ਗਿਆ। ਡੋਨਲਡ ਟਰੰਪ ਦੀ ਬਹੁਤ ਵੱਡੀ ਜਿੱਤ ਆ ਇਹ। ਤੀਜਾ, ਜਿਹੜਾ ਕੈਲੀਫੋਰਨੀਆ ਦਾ ਬਹੁਤ ਚਰਚਿਤ ਮੈਂਡੇਜ਼ ਕੇਸ ਆ, ਉਹਦੇ ਵਿੱਚ ਪੈਰੋਲ ਤੋਂ ਨਾਂਹ ਕੀਤੀ ਗਈ ਹੈ। ਇੱਕ ਗੱਲਬਾਤ ਕਰਨੀ ਹੈ ਕਿ ਕੈਲੀਫੋਰਨੀਆ ਦੇ ਵਿੱਚ ਹਲਕੇ ਬਦਲਣ ਸੰਬੰਧੀ ਤਿੰਨ ਬਿੱਲ ਪਾਸ ਕੀਤੇ ਗਏ ਆ ਤੇ ਟਕੋਮਾ ਇੱਥੇ ਵਾਸ਼ਿੰਗਟਨ ਦੇ ਵਿੱਚ ਨਸ਼ੇ ਦੇ ਤਸਕਰ ਗ੍ਰਿਫਤਾਰ ਕੀਤੇ ਗਏ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਵੀਜ਼ਾ ਪੌਜ਼। ਜਦੋਂ ਦੀ ਖਬਰ ਆਈ ਹੈ ਵੀਜ਼ਾ ਪੌਜ਼ ਬਾਰੇ, ਇੱਕ ਵਾਰੀ ਬਹੁਤ ਜ਼ਿਆਦਾ ਜਿਹੜੀ ਹਲਚਲ ਮਚੀ ਆ ਪੂਰੀ ਟਰੱਕ ਇੰਡਸਟਰੀ ਦੇ ਵਿੱਚ। ਟਰੱਕਿੰਗ ਇੰਡਸਟਰੀ ਦੇ ਵਿੱਚ ਹਲਚਲ ਇਸ ਕਰਕੇ ਮਚੀ ਆ, ਇਹ ਨਹੀਂ ਕਿ ਸਾਰੇ ਹੀ ਜਿਹੜੇ ਬਾਹਰਲੇ ਦੇਸ਼ਾਂ ਤੋਂ ਵਰਕ ਵੀਜ਼ਾ ਲੈ ਕੇ ਆਏ ਟਰੱਕ ਚਲਾ ਰਹੇ ਆ। ਟਰੱਕ ਇੰਡਸਟਰੀ ਦੇ ਵਿੱਚ ਸ਼ਾਰਟੇਜ ਬਹੁਤ ਆ। ਪੂਰੇ ਅਮਰੀਕਾ ਦੇ ਵਿੱਚ ਇਸ ਵੇਲੇ 60,000 ਟਰੱਕ ਡਰਾਈਵਰ ਸ਼ਾਰਟ ਆ, ਜਿਹਦਾ ਅਰਥ ਇਹ ਆ ਕਿ 60,000 ਟਰੱਕ ਡਰਾਈਵਰ ਹੋਰ ਆਏਗਾ ਤਾਂ ਇੱਥੇ ਸਾਰਾ ਕੰਮ ਠੀਕ ਠਾਕ ਚੱਲਦਾ ਆ। ਪਰ ਜਿਹੜੇ ਹੁਣ ਹੈਗੇ ਆ, ਜੇ ਇਹ ਬਾਹਰੋਂ ਆ ਕੇ ਉਹਨਾਂ ਦੀ ਘਾਟ ਪੂਰੀ ਕੀਤੀ ਜਾਂਦੀ ਆ, ਵਰਕ ਵੀਜ਼ੇ ਦਿੱਤੇ ਜਾਂਦੇ ਆ, ਉਹ ਆਉਂਦੇ ਆ, ਇੱਥੇ ਕੰਮ ਕਰਦੇ ਆ, ਤਾਂ ਉਹਨਾਂ ਦੀ ਜਿਹੜੀ ਇਹ ਘਾਟ ਪੂਰੀ ਹੁੰਦੀ ਆ। ਤੇ ਜੇ ਇਹਨਾਂ ਦੇ ਵੀ ਵੀਜ਼ੇ ਬੰਦ ਕਰ ਦਿੱਤੇ ਤਾਂ ਹੋਊਗਾ ਕੀ? ਅਮਰੀਕਨ ਸਰਕਾਰ ਨੇ ਇਸ ਵੇਲੇ ਕਿਹਾ ਹੈ ਕਿ ਵਰਕ ਵੀਜ਼ੇ ਕਮਰਸ਼ੀਅਲ ਟਰੱਕ ਡਰਾਈਵਰਸ ਨੂੰ ਇਮੀਡੀਏਟਲੀ ਬੰਦ ਕਰ ਦਿੱਤੇ ਆ। Secretary of State Marco Rubio, ਉਹਨਾਂ ਨੇ ਕਿਹਾ ਕਿ ਫੋਰਨ ਟਰੱਕ ਡਰਾਈਵਰ ਇਹ ਬਹੁਤ ਜ਼ਿਆਦਾ ਜਿਹੜੇ ਮਾਰੂ ਐਕਸੀਡੈਂਟ ਕਰ ਰਹੇ ਆ ਤੇ ਅਮਰੀਕਾ ਦੀਆਂ ਜਿਹੜੀਆਂ ਟਰੱਕਿੰਗ ਜੌਬਸ ਆ, US truckers jobs ਆ, ਉਹਦਾ ਨੁਕਸਾਨ ਕਰ ਰਹੇ ਆ। ਹੁਣ ਸਟੇਟ ਡਿਪਾਰਟਮੈਂਟ ਨੇ ਇਹ ਕਿਹਾ ਕਿ ਇਹ ਪੌਜ਼ ਕੀਤਾ ਜਾਊਗਾ, ਰੋਕ ਦਿੱਤਾ ਜਾਊਗਾ। ਇਹਦੇ ਨਾਲ ਪੂਰਾ ਰਿਵਿਊ ਹੋਊਗਾ ਸੇਫਟੀ ਚੈੱਕ ਦਾ, ਕੁਆਲੀਫਿਕੇਸ਼ਨ ਫੋਰਨ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਦੀ ਕੀ ਯੋਗਤਾ ਆ, ਉਹ ਸਾਰਾ ਕੁਝ ਤਾਂ ਹੀ ਹੋ ਸਕਦਾ ਜੇਕਰ ਇਹਨਾਂ ਦਾ ਆਉਣਾ ਰੋਕਿਆ ਜਾਵੇ। ਜਿਹੜੇ ਹੁਣ ਇਹਦੇ ਚ ਕੰਟਰੀ ਕੋਈ ਸਪੈਸੀਫਿਕਲੀ ਨਹੀਂ ਮੈਂਸ਼ਨ ਕੀਤੀ ਉਹਨਾਂ ਨੇ, ਅਫੀਸ਼ੀਅਲਸ ਨੇ ਖਾਸ ਜਿਹੜਾ ਜ਼ੋਰ ਦਿੱਤਾ ਆ ਕਿ ਇਹ ਸਾਰੀਆਂ ਨੈਸ਼ਨੈਲਿਟੀਜ਼ ਦੇ ਉੱਤੇ ਅਪਲਾਈ ਹੁੰਦਾ, ਨਾ ਸਿਰਫ ਇੱਕ ਕੰਟਰੀ ਦੇ ਉੱਤੇ। ਰੀਸੈਂਟਲੀ ਤੁਹਾਨੂੰ ਯਾਦ ਹੋਊਗਾ, ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਜਿਹੜੀ ਇੰਗਲਿਸ਼ ਰੀਡਿੰਗ ਤੇ ਸਪੀਕਿੰਗ ਰੂਲਸ ਨੇ ਉਹ ਸ਼ੁਰੂ ਕੀਤੇ ਟਰੱਕਰਸ ਦੇ ਲਈ, ਤੇ ਇਹਦੇ ਨਾਲ ਉਹ ਕਹਿੰਦੇ ਵੀ ਰੋਡ ਸੇਫਟੀ ਇੰਪਰੂਵ ਹੋਊਗੀ। ਉਦੋਂ ਵੀ ਬਹੁਤ ਰੌਲਾ ਰੱਪਾ ਪਿਆ ਸੀ। ਦੂਜਾ, ਅਫੀਸ਼ੀਅਲਸ ਇਸ ਚੀਜ਼ ਨੂੰ ਫੋਰਨ ਡਰਾਈਵਰਸ ਦੇ ਨਾਲ ਲਿੰਕ ਕਰ ਰਹੇ ਆ ਜਿਹੜੇ ਸੀਰੀਅਸ ਐਕਸੀਡੈਂਟਸ ਨੇ, ਵੀ ਇਹਦੇ ਨਾਲ ਉਹ ਕਹਿੰਦੇ ਕਿਉਂਕਿ ਜਿਹੜੇ ਫੋਰਨ ਡਰਾਈਵਰਸ ਨੇ ਇਹਨਾਂ ਨੂੰ ਅਮਰੀਕਾ ਦਾ ਸਿਸਟਮ ਨਹੀਂ ਪਤਾ ਲੱਗਦਾ, ਜਾਂ ਜਿਹੜੇ US road sinus ਨੇ ਪ੍ਰੋਪਰਲੀ ਉਹਨੂੰ ਨਹੀਂ ਸਮਝ ਸਕਦੇ।
ਟਰੱਕ ਡਰਾਈਵਰ ਦੀ ਸ਼ਾਰਟੇਜ ਜਿੱਦਾਂ ਪਹਿਲਾਂ ਦੱਸਿਆ ਹੈਗੀ ਆ। ਅਮਰੀਕਨ ਟਰੱਕਿੰਗ ਕੰਪਨੀ ਕਹਿੰਦੀ ਹੈ ਕਿ 60,000 ਟਰੱਕ ਡਰਾਈਵਰ ਇਸ ਵੇਲੇ ਸ਼ਾਰਟ ਆ। ਜਿਹੜੀ ਅਮਰੀਕਨ ਟਰੱਕਿੰਗ ਐਸੋਸੀਏਸ਼ਨ ਆ, ਉਹਨਾਂ ਨੇ ਇਸ ਫੈਸਲੇ ਦੀ ਸਪੋਰਟ ਕੀਤੀ ਆ। ਇਹ ਕਿਹਾ ਕਿ ਫੋਰਨ ਡਰਾਈਵਰ ਵੀਜ਼ੇ ਜਿਹੜੇ ਆ ਉਹ ਸਖਤ ਕੀਤੇ ਜਾਣੇ ਚਾਹੀਦੇ ਆ ਤੇ ਪ੍ਰੋਪਰ ਟ੍ਰੇਨਿੰਗ ਸਟੈਂਡਰਡ ਦੇਖਣੇ ਚਾਹੀਦੇ ਆ, ਕਿਉਂਕਿ ਜਦੋਂ ਇੱਕ ਦੇਸ਼ ਦੇ ਵਿੱਚ ਕਈ ਵਾਰੀ ਉਹਨਾਂ ਦੇ ਨਿਯਮ ਵੱਖਰੇ ਹੁੰਦੇ ਆ, ਉਹਨਾਂ ਦਾ ਸਾਰਾ ਹਿਸਾਬ ਕਿਤਾਬ ਵੱਖਰਾ ਹੁੰਦਾ, ਉਸ ਦੇਸ਼ ਦੇ ਵਿੱਚ ਟਰੱਕ ਚਲਾਉਣ ਵਾਲੇ ਵਿਅਕਤੀ ਲਈ ਜ਼ਰੂਰੀ ਨਹੀਂ ਕਿ ਉਹ ਅਮਰੀਕਾ ਦੇ ਵਿੱਚ ਵੀ ਟਰੱਕ ਚਲਾ ਸਕਦਾ। ਸੋ ਇਹ ਵੀਜ਼ੇ ਦੇ ਦੇਣੇ ਚਾਹੀਦੇ, ਪਰ ਸਖਤੀ ਹੋਣੀ ਚਾਹੀਦੀ ਹੈ, ਚੈੱਕ ਪ੍ਰੋਪਰਲੀ ਹੋਣਾ ਚਾਹੀਦਾ। ਜੇ ਇਹਦੇ ਵਿੱਚ ਕੋਈ ਵਾਇਓਲੇਸ਼ਨ ਲੱਭ ਪਈ ਇਹਨਾਂ ਨੂੰ, ਤੇ ਵੀਜ਼ੇ ਜਿਹੜੇ ਰੀਵੋਕ ਵੀ ਕੀਤੇ ਜਾ ਸਕਦੇ ਆ ਤੇ ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ। ਜਿੱਥੇ ਅੱਜ ਇਹ ਖਬਰ ਬਹੁਤ ਮਹੱਤਵਪੂਰਨ ਆ ਕਿ ਕਮਰਸ਼ੀਅਲ ਟਰੱਕ ਡਰਾਈਵਰ ਦੇ ਵਰਕ ਵੀਜ਼ੇ ਬੰਦ ਕੀਤੇ ਆ, ਉੱਥੇ ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਅੱਜ ਹੋਰ ਬਹੁਤ ਅਹਿਮ ਐਲਾਨ ਕੀਤਾ ਜਿਹੜਾ ਕਿ ਇਹਦੇ ਨਾਲ ਹੀ ਜੁੜਦਾ। ਉਹ ਇਹ ਆ ਕਿ ਜਿਹੜੀ ਵੈਟਿੰਗ ਹੋਊਗੀ ਵੀਜ਼ਿਆਂ ਦੀ, ਵੈਟਿੰਗ ਦਾ ਮਤਲਬ ਚੈਕਿੰਗ ਹੋਊਗੀ ਵੀਜ਼ਿਆਂ ਦੀ। ਜਿਹੜਾ ਵੀ ਅਮਰੀਕਾ ਦੇ ਵਿੱਚ ਇੱਕ ਤੇ ਬੰਦਾ ਉੱਥੇ ਦਾ ਸਿਟੀਜ਼ਨ ਆ, ਗੱਲ ਖਤਮ। ਉਹ ਜਿਹੜਾ ਬੰਦਾ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਆ, ਉਹਦਾ ਵੀ ਰੌਲਾ ਕੋਈ ਨਹੀਂ। ਜਿਹੜਾ ਵੀ ਬੰਦਾ ਵੀਜ਼ੇ ਦੇ ਉੱਤੇ ਆ, ਚਾਹੇ H1B1 ਆ, ਚਾਹੇ ਟੂਰਿਸਟ ਵੀਜ਼ਾ ਆ, ਬੇਸ਼ੱਕ ਉਹ ਵਰਕ ਵੀਜ਼ਾ ਆ, ਬੇਸ਼ੱਕ ਉਹ ਕਿਸੇ ਵੀ ਵੀਜ਼ੇ ਦੇ ਉੱਤੇ ਅਮਰੀਕਾ ਦੇ ਵਿੱਚ ਆਇਆ, ਇਹ ਕਹਿੰਦੇ ਅਸੀਂ ਸਾਰੇ ਵੀਜ਼ੇ ਇੱਕ ਪਾਸਿਓਂ ਲਾ ਕੇ ਚੈੱਕ ਕਰਨੇ ਆ। ਤੇ ਇਸ ਵੇਲੇ ਅਮਰੀਕਾ ਦੇ ਵਿੱਚ 55 ਮਿਲੀਅਨ ਲੋਕ ਨੇ ਜਿਹੜੇ ਵੀਜ਼ਿਆਂ ਦੇ ਉੱਤੇ ਆ, ਸਾਰਿਆਂ ਦੇ ਸਾਰੇ ਵੀਜ਼ੇ ਚੈੱਕ ਕਰਨਗੇ। ਸੋ ਕਿਸੇ ਵੀ ਵੀਜ਼ੇ ਦੇ ਉੱਤੇ ਆ, ਉਹਨੂੰ ਰੀਚੈੱਕ, ਦੇਖੋ ਇਹ ਪਹਿਲਾਂ ਵੀ ਹੋ ਸਕਦਾ। ਆਮ ਤੌਰ ਤੇ ਜਦੋਂ ਵੀਜ਼ਾ ਮਿਲ ਜਾਂਦਾ, ਵੀਜ਼ਾ ਮਿਲਣਾ ਦੇਸ਼ ਦੇ ਵਿੱਚ ਐਂਟਰੀ ਦੀ ਗਰੰਟੀ ਨਹੀਂ ਹੁੰਦੀ। ਤੁਹਾਨੂੰ ਅਮਰੀਕਾ ਦਾ ਵੀਜ਼ਾ ਮਿਲ ਗਿਆ, ਜ਼ਰੂਰੀ ਨਹੀਂ ਤੁਹਾਨੂੰ ਅਮਰੀਕਾ ਵਾਲੇ ਅਮਰੀਕਾ 'ਚ ਵੜਨ ਦੇਣ, ਏਅਰਪੋਰਟ ਤੇ ਰੋਕ ਸਕਦੇ ਆ। ਜੇ ਤੁਸੀਂ ਅਮਰੀਕਾ ਦੇ ਵਿੱਚ ਆ ਵੀ ਗਏ ਹੋ ਕਿਸੇ ਕਿਸਮ ਦਾ ਵੀਜ਼ਾ ਲੈ ਕੇ, ਜੇ ਸਰਕਾਰ ਚਾਹਵੇ ਕਿਸੇ ਵੇਲੇ ਵੀ ਤੁਹਾਡਾ ਵੀਜ਼ਾ ਚੈੱਕ ਕਰ ਸਕਦੀ ਹੈ ਤੇ ਉਹਦੇ 'ਚ ਜੇ ਗੜਬੜ ਲੱਭੇ ਤੁਹਾਨੂੰ ਵਾਪਸ ਭੇਜ ਸਕਦੀ ਹੈ। ਹੁੰਦਾ ਪਹਿਲਾਂ ਵੀ ਆ, ਪਰ ਹੁਣ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਇੱਕ ਪਾਸਿਓਂ ਸਾਰੇ ਚੈੱਕ ਕਰਨੇ ਤੇ ਇਹਨਾਂ ਦੀ ਗਿਣਤੀ 55 ਮਿਲੀਅਨ ਆ। ਰੀਜ਼ਨ ਕੀ ਹੈ ਇਹਦਾ? ਓਵਰਸਟੇ ਆ, ਜਾਂ ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਕ੍ਰਾਈਮ ਕਰਦੇ ਆ, ਜਾਂ ਪਬਲਿਕ ਸੇਫਟੀ ਲਈ ਕੋਈ ਖਤਰਾ ਆ, ਜਾਂ ਕਿਸੇ ਦਾ ਕੋਈ ਸਬੰਧ ਕਿਸੇ ਅੱਤਵਾਦੀ ਗਰੁੱਪ ਦੇ ਨਾਲ ਆ। ਹੁਣ ਸਰਕਾਰ ਇਹ ਵੀ ਉਹਨਾਂ ਨੇ ਕਿਹਾ ਕਿ ਇਹ ਲੋਕਾਂ ਦੇ ਸੋਸ਼ਲ ਮੀਡੀਆ ਨੂੰ ਚੈੱਕ ਕਰਨਗੇ ਤਾਂ ਕਿ ਕੋਈ ਐਂਟੀ ਯੂਐਸ ਜਾਂ ਐਂਟੀ ਸਮੈਟਿਕ ਪੋਸਟਾਂ ਤਾਂ ਨਹੀਂ ਉਹਦੇ ਉੱਤੇ। ਜਿਹੜਾ ਅਮਰੀਕਾ ਆ, ਇਹਨਾਂ ਨੇ ਲਗਭਗ 11 ਮਿਲੀਅਨ ਟੈਂਪਰੇਰੀ ਵੀਜ਼ੇ ਆਹ 2024 ਦੇ ਵਿੱਚ ਦਿੱਤੇ ਆ, ਇਹਦੇ ਵਿੱਚ ਜਿਹਦੇ ਵਿੱਚ ਬਹੁਤੇ ਟੂਰਿਜ਼ਮ, ਬਿਜ਼ਨਸ ਜਾਂ ਕੁਝ ਜਿਹੜੇ ਸਟੂਡੈਂਟ ਵੀਜ਼ੇ ਵੀ ਆ। ਇਹ ਸਾਰੇ ਰੀਚੈੱਕ ਕਰਨੇ ਆ। ਅਮਰੀਕਾ ਦੇ ਵਿੱਚ ਇਹਨਾਂ ਨੇ 11 ਮਿਲੀਅਨ, ਪਿਛਲੇ ਸਾਲ 24 ਦੇ ਵਿੱਚ 11 ਮਿਲੀਅਨ ਜਿਹੜੇ ਵੀਜ਼ੇ ਦਿੱਤੇ ਆ, ਟੋਟਲ ਵਿਜ਼ਿਟਰ ਵਰਕ ਵੀਜ਼ੇ ਸਾਰੇ ਰਲਾ ਕੇ। ਹੁਣ ਜਿਹੜੇ ਅਧਿਕਾਰੀ ਆ, ਉਹ ਇਹ ਕਹਿ ਰਹੇ ਆ ਕਿ ਪ੍ਰੋਸੈਸ ਜਿਹੜਾ ਆ ਇਹ ਬਹੁਤ ਸਲੋ ਆ, ਕੰਪਲਿਕੇਟਡ ਆ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਕੋਲੇ ਕਈ ਸਾਲਾਂ ਤੋਂ ਵੀਜ਼ਾ ਹੈਗਾ ਆ। ਤੇ ਇਹ ਵੀ ਕਹਿੰਦੇ ਆ ਕਿ ਇਹਦੇ ਨਾਲ ਤੁਹਾਡਾ ਵੀਜ਼ਾ ਮੰਨ ਲਓ ਤੁਹਾਡੀ ਸਪੀਚ ਦੇ ਆਧਾਰ ਦੇ ਉੱਤੇ ਕੈਂਸਲ ਹੋ ਸਕਦਾ। ਸੋਸ਼ਲ ਮੀਡੀਆ ਚੈੱਕ ਕਰਕੇ ਜੇ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਲਿਖਿਆ ਆ, ਉਹਦੇ ਆਧਾਰ ਦੇ ਉੱਤੇ ਤੁਹਾਡਾ ਵੀਜ਼ਾ ਕੈਂਸਲ ਕੀਤਾ ਜਾ ਸਕਦਾ, ਹਾਲਾਂਕਿ ਉਸ ਬੰਦੇ ਨੇ ਕ੍ਰਾਈਮ ਕੋਈ ਨਹੀਂ ਕੀਤਾ, ਨਾ ਉਹਦਾ ਕੋਈ ਮਤਲਬ ਗਰੁੱਪ ਆ ਜਾਂ ਇਦਾਂ ਦੀ ਗੱਲਬਾਤ ਆ, ਸਿਰਫ ਸੋਸ਼ਲ ਮੀਡੀਆ ਦੇ ਉੱਤੇ ਕੁਝ ਕਿਹਾ ਹੋਊਗਾ, ਇਸ ਆਧਾਰ ਦੇ ਉੱਤੇ ਵੀ ਵੀਜ਼ਾ ਕੈਂਸਲ ਹੋ ਸਕਦਾ। 6000 ਸਟੂਡੈਂਟ ਵੀਜ਼ੇ ਇਹਨਾਂ ਨੇ ਪਹਿਲਾਂ ਹੀ ਰਿਵੋਕ ਕਰ ਦਿੱਤੇ ਆ ਜਿਹੜੇ ਓਵਰਸਟੇ ਸੀਗੇ ਜਾਂ ਲੀਗਲ ਵਾਇਲੇਸ਼ਨ ਜਾਂ ਕੋਈ ਹੋਰ ਟੈਰਰਿਜ਼ਮ ਦੀ ਗੱਲਬਾਤ ਸੀਗੀ। ਕੁਝ ਕੇਸਸ ਦੇ ਵਿੱਚ ਇਹ ਜਿਹੜੇ ਕੈਂਪਸ ਦੇ ਵਿੱਚ ਪ੍ਰੋਟੈਸਟ ਹੋਏ ਆ ਗਾਜ਼ਾ ਦੇ ਸੰਬੰਧ ਦੇ ਵਿੱਚ, ਉਹਦੇ ਨਾਲ ਜੋੜਿਆ ਗਿਆ। ਟਰੰਪ ਸਟੇਟ ਡਿਪਾਰਟਮੈਂਟ ਨੇ ਇਹ ਵੀ ਕਿਹਾ ਆ ਕਿ ਇਹਨਾਂ ਨੇ ਓਵਰਆਲ ਦੁੱਗਣੇ ਵੀਜ਼ੇ ਕੈਂਸਲ ਕੀਤੇ ਆ ਤੇ ਸਟੂਡੈਂਟ ਦੇ 4 ਗੁਣਾ ਜ਼ਿਆਦਾ ਕੀਤੇ ਜੇਕਰ ਇਹਦਾ ਮੁਕਾਬਲਾ ਪਿਛਲੇ ਸਾਲ ਨਾਲ ਕੀਤਾ ਜਾਵੇ। ਸੋ ਇੱਕ ਜਿਹੜਾ ਇਹ ਬੜੀ ਅਹਿਮ ਹਲਚਲ ਅਮਰੀਕਾ ਦੇ ਵਿੱਚ, ਸਾਰੇ ਦੇ ਸਾਰੇ ਵੀਜ਼ੇ ਚੈੱਕ ਕੀਤੇ ਜਾਣਗੇ। ਇਹ ਲਗਾਤਾਰ ਜਿਹੜੇ ਟਰੰਪ ਪ੍ਰਸ਼ਾਸਨ ਦੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਆ, ਉਹਦੀਆਂ ਦੋ ਵੱਡੀਆਂ ਖਬਰਾਂ। ਇੱਕ, ਕਮਰਸ਼ੀਅਲ ਟਰੱਕ ਡਰਾਈਵਰ ਦੇ ਵੀਜ਼ੇ ਬੰਦ ਕਰ ਦਿੱਤੇ ਆ ਤੇ ਦੂਜਾ ਇਹਨਾਂ ਨੇ ਕਿਹਾ ਕਿ ਸਾਰੇ ਦੇ ਸਾਰੇ ਜਿੰਨਾ ਵੀ ਜੇ ਕੋਈ ਬੰਦਾ ਵੀਜ਼ਾ ਲੈ ਕੇ ਅਮਰੀਕਾ ਦੇ ਵਿੱਚ ਆਇਆ, ਸਾਰਿਆਂ ਦਾ ਰਿਵਿਊ ਹੋਊਗਾ ਤੇ ਸਾਰੇ ਜਿਹੜੇ ਆ ਇਹ ਚੈੱਕ ਕੀਤੇ ਜਾਣਗੇ। ਅਗਲੀ ਗੱਲਬਾਤ, ਇੱਕ ਨਿਊਯਾਰਕ ਦੀ ਅਪੀਲਸ ਕੋਰਟ ਨੇ ਡੋਨਲਡ ਟਰੰਪ ਨੂੰ ਜਿਹੜਾ 500 ਮਿਲੀਅਨ ਡਾਲਰ ਦਾ ਸਿਵਲ ਪੈਨਲਟੀ ਲੱਗੀ ਸੀ ਡੋਨਲਡ ਟਰੰਪ ਦੇ, ਉਹਨੂੰ ਮਾਫ ਕਰ ਦਿੱਤਾ, ਜਾਂ ਕਹਿ ਲਓ ਉਹਨੂੰ ਕੈਂਸਲ, ਮਾਫ ਨਹੀਂ ਕਰ ਦਿੱਤਾ, ਉਹਨੂੰ ਕੈਂਸਲ ਕਰ ਦਿੱਤਾ। ਕੈਂਸਲ ਇਹ ਕਹਿ ਕੇ ਕੀਤਾ ਕਿ ਇਹ ਪੈਨਲਟੀ ਬਹੁਤ ਜ਼ਿਆਦਾ, ਜੁਰਮਾਨਾ 500 ਮਿਲੀਅਨ ਦਾ ਬਹੁਤ ਜ਼ਿਆਦਾ ਆ ਤੇ ਇਹ ਐਕਸੈਸਿਵ ਆ, ਵਾਧੂ ਆ। ਜਿਹੜੀ ਕੋਰਟ ਇਹ ਹਜੇ ਤੱਕ ਕਹਿ ਰਹੀ ਆ, ਕੋਰਟ ਇਸ ਗੱਲ ਦੇ ਉੱਤੇ ਤਾਂ ਸਹਿਮਤ ਹੋਈ ਆ ਕਿ ਜਿਹੜੀ, ਕਿਉਂਕਿ ਇਹ ਰੌਲਾ ਕੀ ਸੀ ਤੁਹਾਨੂੰ ਯਾਦ ਹੋਊਗਾ, ਇਹ ਦੋਸ਼ ਇਹ ਲੱਗੇ ਸੀ ਡੋਨਲਡ ਟਰੰਪ ਦੀ ਜਿਹੜੀ ਕੰਪਨੀ ਹੈ ਇਹਨਾਂ ਦੀ, ਉਹਦੇ ਉੱਤੇ ਕਿ ਇਹਨਾਂ ਨੇ ਆਪਣੀ ਪ੍ਰਾਪਰਟੀ ਦੀ ਵੈਲਿਊ ਵੱਧ ਦੱਸੀ ਆ ਕਾਗਜ਼ਾਂ ਦੇ ਵਿੱਚ, ਓਨੇ ਦੀ ਹੈ ਨਹੀਂ, ਜਾਂ ਵਧਾ ਕੇ ਜਾਂ ਘਟਾ ਕੇ ਦੱਸੀ ਹੈ, ਜਿਹਦੇ ਨਾਲ ਕਿਉਂਕਿ ਜਦੋਂ ਤੁਹਾਡੇ ਕੋਲੇ ਪ੍ਰਾਪਰਟੀ ਜ਼ਿਆਦਾ ਆ, ਤੁਹਾਡੇ ਐਸੈਟਸ ਜ਼ਿਆਦਾ ਨੇ, ਤੁਹਾਨੂੰ ਬੈਂਕ ਜ਼ਿਆਦਾ ਕਰਜ਼ਾ ਦਊਗਾ, ਕਰਜ਼ਾ ਜ਼ਿਆਦਾ ਦਊਗਾ ਤੇ ਉਹਦੇ ਉੱਤੇ ਵਿਆਜ ਘੱਟ ਹੋਊਗਾ। ਜਿੰਨਾ ਕੋਈ ਬੰਦਾ ਰਿਸਕ ਦੇ ਉੱਤੇ ਹੁੰਦਾ ਕਿ ਉਹਦੇ ਪਹਿਲਾਂ ਹੀ ਸਾਰਾ ਲੋਨ ਆ ਜਾਂ ਉਹ ਸਾਰਾ ਕੁਛ ਉਹਦਾ ਹੈਗਾ, ਉਹਦੀ ਵੈਲਿਊ ਪ੍ਰਾਪਰਟੀ ਦੀ ਘੱਟ ਆ, ਉਨਾ ਹੀ ਬੈਂਕ ਉਹਨੂੰ ਲੋਨ ਘੱਟ ਦਿੰਦਾ ਤੇ ਜੇ ਦਿੰਦਾ ਵੀ ਆ ਉਹ ਮਹਿੰਗਾ ਦਿੰਦਾ। ਇਸੇ ਪੈਟਰਨ ਦੇ ਉੱਤੇ ਇੰਸ਼ੋਰੈਂਸ ਵਾਲੇ ਚੱਲਦੇ ਆ, ਵੈਲਿਊ ਕਿੰਨੀ ਆ। ਕਿਆ ਦੋਸ਼ ਇਹ ਸੀਗਾ ਕਿ ਇਹ ਟਰੰਪ ਦੀ ਜਿਹੜੀ ਕੰਪਨੀ ਆ, ਇਹਨਾਂ ਨੇ ਆਪਣੀ ਸਾਰੀ ਜਾਇਦਾਦ ਦੀ ਵੈਲਿਊ ਨੂੰ ਵਧਾ ਘਟਾ ਕੇ ਦੱਸਿਆ, ਜਿਹਦੇ ਨਾਲ ਇਹਨਾਂ ਨੂੰ ਇੰਸ਼ੋਰੈਂਸ ਦੇ ਵਿੱਚ ਫਾਇਦਾ ਹੋਇਆ। ਇਸ ਕਰਕੇ ਸਰਕਾਰ ਜਿਹੜੀ ਕੋਰਟ ਨੇ ਕਿਹਾ ਸੀ ਕਿ 500 ਮਿਲੀਅਨ ਡਾਲਰ ਦਾ ਤੁਹਾਨੂੰ ਜੁਰਮਾਨਾ ਲੱਗੂਗਾ, ਲਾ ਵੀ ਦਿੱਤਾ ਸੀ।
ਹੁਣ ਕੋਰਟ ਕਹਿੰਦੀ ਵੀ ਇਹ ਬਹੁਤ ਜ਼ਿਆਦਾ ਆ, 500 ਮਿਲੀਅਨ। ਹਾਲਾਂਕਿ ਕੋਰਟ ਨੇ ਇਸ ਗੱਲ ਦੇ ਉੱਤੋਂ ਨਹੀਂ ਇਨਕਾਰ ਕੀਤਾ ਕਿ ਇਹਨਾਂ ਨੇ ਕਾਗਜ਼ਾਂ 'ਚ ਹੇਰਾਫੇਰੀ ਕਰਕੇ ਆਪਣੀ ਪ੍ਰਾਪਰਟੀ ਦੀ ਵੈਲਿਊ ਵਧਾਈ ਘਟਾਈ ਆ ਜਾਂ ਗਲਤ ਦੱਸੀ ਆ। ਕਹਿੰਦੇ ਜੋ ਸੀਗਾ ਉਹ ਸਹੀ ਆ, ਇਹ ਕੰਮ ਇਹਨਾਂ ਨੇ ਕੀਤਾ ਆ, ਪਰ ਉਹਦਾ ਜੁਰਮਾਨਾ 500 ਮਿਲੀਅਨ ਡਾਲਰ ਬਹੁਤ ਜ਼ਿਆਦਾ ਆ। ਸੋ ਇਹ ਅੱਜ ਡੋਨਲਡ ਟਰੰਪ ਦੀ ਬਹੁਤ ਵੱਡੀ ਜਿੱਤ ਆ ਤੇ ਉਹਨਾਂ ਨੇ ਇਹਨੂੰ ਟਰੂ ਵਿਕਟਰੀ ਕਿਹਾ ਵੀ ਇਹ ਸੱਚੀ ਜਿੱਤ ਆ ਮੇਰੀ। ਜਿਹੜਾ ਦੂਜੀਆਂ ਦੂਜੀਆਂ ਜਿਹੜੀਆਂ ਸਜ਼ਾਵਾਂ ਨੇ, ਇੱਕ ਤੇ ਉਹਨਾਂ ਨੇ ਕਿਹਾ ਸੀ ਕਿ 500 ਮਿਲੀਅਨ ਡਾਲਰ ਦਾ ਜੁਰਮਾਨਾ ਲਾਉਣਾ, ਦੂਜਾ ਉਹਨੇ ਨਾਲ ਕਿਹਾ ਸੀ ਵੀ ਕੁਝ ਹੋਰ ਰੈਸਟ੍ਰਿਕਸ਼ਨਸ ਲਾਈਆਂ ਸੀ ਇਹਨਾਂ ਦੀ ਕੰਪਨੀ ਦੇ ਉੱਤੇ, ਨਿਊਯਾਰਕ ਦੇ ਵਿੱਚ ਰੈਸਟ੍ਰਿਕਸ਼ਨਸ ਲੱਗ ਗਈਆਂ ਸੀ ਜਾਂ ਜਿਹੜੇ ਬਿਜ਼ਨਸ ਐਗਜ਼ੀਕਿਊਟਿਵਸ ਨੇ ਉਹਨਾਂ ਦੇ ਉੱਤੇ। ਉਹ ਬਾਕੀ ਸਾਰੀਆਂ ਪਾਬੰਦੀਆਂ ਜਾਂ ਬਾਕੀ ਸਾਰੀਆਂ ਸਜ਼ਾਵਾਂ ਉਸੇ ਤਰ੍ਹਾਂ ਰਹਿਣਗੀਆਂ, ਪਰ ਇਹਨਾਂ ਦਾ ਜਿਹੜਾ ਉਹ 500 ਮਿਲੀਅਨ ਡਾਲਰ ਦਾ ਜੁਰਮਾਨਾ ਸੀ, ਉਹਨੂੰ ਮੁਆਫੀ ਦੇ ਦਿੱਤੀ ਗਈ ਹੈ। ਪੰਜ ਜੱਜ ਸੀਗੇ ਇੱਥੇ ਪੈਨਲ ਦੇ ਵਿੱਚ ਜਿਹੜੇ ਬਹੁਤ ਇੱਕ ਦੂਜੇ ਦੇ ਨਾਲ ਉਹਨਾਂ ਦੀ ਸਹਿਮਤੀ ਨਹੀਂ ਸੀ, ਡਿਸਐਗਰੀ ਸੀਗੇ। ਕੁਝ ਜੱਜਸ ਨੇ ਕਿਹਾ ਵੀ ਟਰਾਇਲ ਸ਼ੁਰੂ ਤੋਂ ਕਰੋ, ਸਾਰੇ ਦਾ ਸਾਰਾ ਦੁਬਾਰਾ ਕਰੋ। ਇੱਕ ਜੱਜ ਨੇ ਕਿਹਾ ਸਾਰੇ ਦਾ ਸਾਰਾ ਕੇਸ ਹੀ ਡਿਸਮਿਸ ਕਰ ਦਿਓ। ਦੂਜੇ ਜੱਜਸ ਨੇ ਕਿਹਾ ਕਿ ਫਰਾਡ ਕਲੀਅਰ ਆ, ਪਰ ਜਿਹੜਾ ਫਾਈਨ ਆ ਉਹ ਬਹੁਤ ਜ਼ਿਆਦਾ ਆ। ਫਰਾਡ ਕੀਤਾ, ਗਲਤੀ ਕੀਤੀ ਆ, ਪਰ ਜੁਰਮਾਨਾ ਬਹੁਤ ਜ਼ਿਆਦਾ ਆ। ਡੋਨਲਡ ਟਰੰਪ ਨੇ ਇਹਨੂੰ ਟੋਟਲ ਵਿਕਟਰੀ ਕਿਹਾ। ਉਹ ਕਹਿੰਦੇ ਵੀ ਇਹ ਮਤਲਬ ਕਲੀਅਰ ਕੱਟ ਦੱਸਦਾ ਆ ਕਿ ਇਹ ਕੇਸ ਹੀ ਜਿਹੜਾ ਅਨਫੇਅਰ ਸੀ। ਸੋ ਉਹ ਹੱਲੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਉਹ ਇਹਦੀ ਫਰਦਰ ਅਪੀਲ ਕਰਨਗੇ ਜਾਂ ਨਹੀਂ ਕਰਨਗੇ। ਅਟਾਰਨੀ ਜਨਰਲ ਜਿਹੜੀ ਲਟੀਟੀਆ ਜੇਮਸ ਆ, ਉਹਨਾਂ ਨੇ ਕਿਹਾ, ਇਹ ਲਟੀਟੀਆ ਜੇਮਸ ਨੇ ਕੇਸ ਫਾਈਲ ਕੀਤਾ ਸੀ, ਉਹ ਕਹਿੰਦੇ ਵੀ ਜਿਹੜੀ ਇਹ ਹੈਗੀ ਆ ਫਰਾਡ ਦੀ ਰੂਲਿੰਗ ਆ, ਬਹੁਤ ਸੋਲਿਡ ਆ, ਕਿਸੇ ਵੀ ਆਧਾਰ ਦੇ ਉੱਤੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਉਹਨਾਂ ਨੇ ਫਰਾਡ ਨਹੀਂ ਕੀਤਾ। ਤੇ ਉਹ ਕਹਿੰਦੇ ਅਸੀਂ ਨਿਊਯਾਰਕ ਦੀ ਹਾਈਐਸਟ ਕੋਰਟ ਦੇ ਵਿੱਚ ਅਪੀਲ ਕਰਕੇ ਜੁਰਮਾਨਾ ਫੇਰ ਲਵਾਵਾਂਗੇ 500 ਮਿਲੀਅਨ ਡਾਲਰ ਦਾ। ਸੋ ਲਾਸਟ ਈਅਰ ਜਿਹੜੇ ਟਰਾਇਲ ਜੱਜ ਸੀਗੇ, ਉਹਨਾਂ ਨੂੰ ਲੱਗਿਆ ਸੀ ਕਿ ਟਰੰਪ ਦੀ ਕੰਪਨੀ ਨੇ ਪ੍ਰਾਪਰਟੀ ਦੀ ਵੈਲਿਊ ਵਧਾਈ ਆ 2.2 ਬਿਲੀਅਨ ਤੱਕ ਤੇ ਪਰ ਈਅਰ, ਤਾਂ ਕਿ ਇਹਨਾਂ ਨੂੰ ਫਾਈਨੈਂਸ਼ੀਅਲ ਐਡਵਾਂਟੇਜ, ਪੈਸੇ ਧੇਲੇ ਦਾ ਫਾਇਦਾ ਹੋ ਸਕੇ। ਸੋ ਪਹਿਲਾਂ ਇਹਨਾਂ ਨੂੰ 350 ਡਾਲਰ, 350 ਮਿਲੀਅਨ ਡਾਲਰ ਦਾ ਜੁਰਮਾਨਾ ਹੋਇਆ ਸੀ, ਪਲੱਸ ਫਿਰ 100 ਮਿਲੀਅਨ ਡਾਲਰ ਦਾ ਉਹਦੇ ਤੇ ਵਿਆਜ ਦੱਸਦੇ ਸੀ, ਜਿਹੜਾ ਕਹਿ ਲਓ ਕਿ ਲੱਖ ਡਾਲਰ ਰੋਜ਼ ਦਾ ਵੱਧ ਰਿਹਾ ਸੀ, ਮਤਲਬ ਵਿਆਜ ਹੀ ਪਈ ਜਾਂਦਾ ਸੀ। ਤੇ ਇਹ ਸਾਰੇ ਕੇਸ ਤੋਂ ਬਿਨਾਂ ਜਿਹੜੇ ਬਿਜ਼ਨਸ ਰੈਕਟਸ ਆ ਉਸ ਮਾਮਲੇ ਦੇ ਵਿੱਚ, ਜਾਂ ਜਿਹੜਾ ਉਹ ਦੂਜਾ ਸੀਗਾ ਹਸ਼ ਮਨੀ ਟਰਾਇਲ, ਉਹਦੇ ਉੱਤੇ ਦੋ ਜਿਹੜੇ ਸਿਵਲ ਲਾ ਸੂਟਸ ਆ ਇਹ ਹਾਰੇ ਆ ਤੇ 90 ਮਿਲੀਅਨ ਡਾਲਰ ਡੈਮੇਜ ਦੇ ਵਿੱਚ ਉਹਦਾ। ਸੋ ਹੁਣ ਲਟੀਟੀਆ ਜੇਮਸ ਜਿਹੜੇ ਆ ਉਹ ਟਰੰਪ ਦੇ ਗੁੱਸੇ ਦੇ ਮਤਲਬ ਕਹਿ ਲਓ ਕਿ ਨਿਸ਼ਾਨੇ ਦੇ ਉੱਤੇ ਆ, ਜਦੋਂ ਕਿ ਫੈਡਰਲ ਇਨਵੈਸਟੀਗੇਸ਼ਨ ਜਿਹੜੀ ਰਿਵਿਊ ਕਰ ਲਈ ਆ ਕਿ ਉਹ ਟਰੰਪ ਦੇ ਕੇਸ ਨੂੰ ਕਿੱਦਾਂ ਹੈਂਡਲ ਕਰ ਰਹੀ ਸੀ, ਜਿਹੜਾ ਕਿ ਖਾਸ ਤੌਰ ਦੇ ਉੱਤੇ ਕਿਹਾ ਕਿ ਐਵੀਡੈਂਸ ਬਹੁਤ ਜ਼ਿਆਦਾ ਹੈ। ਸੋ ਇਹ ਮਾਮਲਾ ਇਸ ਵੇਲੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਚੱਲ ਰਿਹਾ ਹੈ।
ਅਗਲੀ ਗੱਲਬਾਤ ਕੈਲੀਫੋਰਨੀਆ ਦਾ ਇੱਕ ਬਹੁਤ ਚਰਚਿਤ ਕੇਸ, ਜਿਹਦੇ ਉੱਤੇ ਨੈਟਫਲਿਕਸ ਦੇ ਉੱਤੇ ਡਾਕੂ ਡਰਾਮੇ ਵੀ ਬਣ ਚੁੱਕੇ ਆ ਤੇ ਪਤਾ ਨਹੀਂ ਕੀ ਕੀ ਕੁਛ ਹੋ ਚੁੱਕਿਆ। ਕੇਸ ਵੀ ਬਹੁਤ ਪੁਰਾਣਾ ਆ ਤੇ ਉਹ ਹੁਣ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਇਆ। ਐਰਿਕ ਮੈਂਡੇਜ਼ ਤੇ ਉਹਦਾ ਭਰਾ ਲਾਈਲ ਮੈਂਡੇਜ਼, 1999 ਦਾ ਇਹ ਕੇਸ ਆ। ਇਹਨਾਂ ਦੋਵਾਂ ਭਰਾਵਾਂ ਨੇ, ਐਰਿਕ ਮੈਂਡੇਜ਼ ਨੇ ਤੇ ਇਹਨਾਂ ਦੇ ਬ੍ਰਦਰ ਜਿਹੜਾ ਲਾਇਲ ਮੈਂਡੇਜ਼ ਆ, ਇਹਨਾਂ ਨੇ ਆਪਣੇ ਪੇਰੈਂਟਸ ਨੂੰ ਮਾਰ ਦਿੱਤਾ ਸੀ, ਮਾਂ ਪਿਓ ਨੂੰ ਮਾਰ ਦਿੱਤਾ। ਬੈਵਰਲੀ ਹਿੱਲ ਦੇ ਇਹਨਾਂ ਦੇ ਘਰ ਦੇ ਵਿੱਚ 1999 ਦੀ ਇਹ ਘਟਨਾ ਆ। ਇਹ 1990 ਤੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਆ, 35 ਸਾਲ ਹੋ ਗਏ ਇਹਨਾਂ ਨੂੰ ਵਿੱਚ, ਤੇ ਇਹਨਾਂ ਨੂੰ 96 ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਆਪਣੇ ਮਾਪਿਆਂ ਨੂੰ ਮਾਰਨ ਦੇ ਦੋਸ਼ਾਂ ਦੇ ਤਹਿਤ। 21 ਅਗਸਤ ਯਾਨੀ ਕਿ ਬੀਤੇ ਕੱਲ ਐਰਿਕ ਮੈਂਡੇਜ਼ ਨੇ ਕੈਲੀਫੋਰਨੀਆ ਦੇ ਵਿੱਚ ਪੈਰੋਲ ਬੋਰਡ ਨੂੰ ਇਹ ਕਿਹਾ ਕਿ ਮੈਨੂੰ ਹੁਣ ਛੱਡ ਦਿਓ ਕਿਉਂਕਿ ਮੈਂ ਸੁਧਰ ਗਿਆ, ਮੈਂ ਜਿਹੜੀ ਉਹ ਹੁੰਦੀ ਆ ਰੀਹੈਬਿਲਿਟੇਟ ਹੋ ਗਿਆ, ਮੈਂ ਸੁਧਰ ਗਿਆ, ਮੇਰਾ ਸੁਧਾਰ ਹੋ ਗਿਆ ਤੇ ਮੈਨੂੰ ਛੱਡ ਦਿੱਤਾ ਜਾਵੇ। ਇਹਦੀ ਪੈਰੋਲ ਨੂੰ ਡਿਨਾਈ ਕਰ ਦਿੱਤਾ ਗਿਆ। 10 ਘੰਟੇ ਲੰਬੀ ਹੀਅਰਿੰਗ ਹੋਈ, ਉਹਦੇ ਤੋਂ ਬਾਅਦ ਬੋਰਡ ਨੇ ਰਿਫਿਊਜ਼ ਕਰ ਦਿੱਤਾ ਕਿ ਇਹ ਹਜੇ ਵੀ ਪਬਲਿਕ ਸੇਫਟੀ ਦੇ ਲਈ ਰਿਸਕ ਆ, 35 ਸਾਲ ਹੋ ਗਏ ਤੇ ਇਹਨੂੰ ਜਿਹੜੀ ਪੈਰੋਲ ਆ ਉਹ ਨਹੀਂ ਮਿਲਣੀ ਚਾਹੀਦੀ। ਰੀਜ਼ਨ ਇਹ ਆ ਕਿ ਇਹ ਕ੍ਰਾਈਮ ਇੱਕ ਰੀਜ਼ਨ ਨਹੀਂ ਆ ਵੀ ਚਲੋ ਉਹਨੇ ਕ੍ਰਾਈਮ ਜਿਹੜਾ ਕੀਤਾ ਉਹ ਤੇ ਬਹੁਤ ਮਾੜਾ ਕੀਤਾ, ਆਪਣੇ ਮਾਪਿਆਂ ਨੂੰ ਮਾਰ ਦਿੱਤਾ, ਪਰ ਉਹਦੇ ਤੋਂ ਬਾਅਦ ਜੇਲ੍ਹ ਦੇ ਵਿੱਚ ਇਹ ਡਰੱਗ ਸਮਗਲਿੰਗ ਵੀ ਕਰਦਾ ਰਿਹਾ, ਫੋਨ ਵੀ ਯੂਜ਼ ਕਰਦਾ ਰਿਹਾ, ਉੱਥੇ ਵਾਇਲੈਂਸ ਵੀ ਕੀਤੀ, 1997 ਚ ਵੀ ਕੀਤੀ ਤੇ 2011 ਚ ਵੀ ਕੀਤੀ। ਹੁਣ ਕੀ ਹੋਊਗਾ? ਹੁਣ ਇਹ ਆ ਕਿ ਇਹ ਦੁਬਾਰਾ ਆਪਣੀ ਪੈਰੋਲ 3 ਸਾਲ ਬਾਅਦ ਫੇਰ ਅਪਲਾਈ ਕਰ ਸਕਦਾ। ਲਾਇਲ ਮੈਂਡੇਜ਼ ਜਿਹੜਾ ਆ ਉਹਦੀ ਅੱਜ ਹੀਅਰਿੰਗ ਆ। ਸੋ ਇਹ ਕਲੇਮ ਕਰ ਰਹੇ ਆ, ਇਹਨਾਂ ਨੇ ਕੀਤਾ ਕੀ ਸੀ, ਇਹਨਾਂ ਦੋਹਾਂ ਦਾ ਡਿਫੈਂਸ ਕੀ ਸੀ, ਇਹਨਾਂ ਨੇ ਮਾਪਿਆਂ ਨੂੰ ਮਾਰਿਆ ਕਿਉਂ? ਕਹਿੰਦੇ ਅਸੀਂ ਇਸ ਕਰਕੇ ਮਾਰਿਆ ਕਿਉਂਕਿ ਸਾਡੀ ਕਈ ਸਾਲਾਂ ਤੋਂ ਉਹ ਸੈਕਸੁਅਲ ਅਸੌਲਟ ਕਰ ਰਿਹਾ ਸੀ ਇਹਨਾਂ ਦਾ ਪਿਤਾ ਤੇ ਇਮੋਸ਼ਨਲ ਜਿਹੜੀ ਅਬਿਊਜ਼ ਕਰ ਰਹੀ ਸੀ ਇਹਨਾਂ ਦੀ ਮਾਤਾ, ਤੇ ਇਸ ਕਰਕੇ ਕਹਿੰਦੇ ਸਾਨੂੰ ਆਪਣੀਆਂ ਜ਼ਿੰਦਗੀਆਂ ਦਾ ਖਤਰਾ ਸੀ, ਅਸੀਂ ਇਹਨਾਂ ਨੂੰ ਮਾਰ ਦਿੱਤਾ। ਪ੍ਰੋਸੀਕਿਊਟਰ ਸੀ, ਜਿਹੜੀ ਸਟੇਟ ਸੀ, ਉਹਨੇ ਆਰਗੂ ਕੀ ਕੀਤਾ ਸੀ? ਉਹ ਕਹਿੰਦੇ ਜਿਹੜਾ ਮਰਡਰ ਸੀ ਇਹ ਪੈਸੇ ਕਰਕੇ ਪਲਾਨ ਕੀਤਾ ਗਿਆ ਸੀ ਕਿਉਂਕਿ ਇਹਨਾਂ ਦੇ ਮਾਤਾ ਪਿਤਾ ਅਮੀਰ ਬਹੁਤ ਸੀ, ਦੋਵੇਂ ਬ੍ਰਦਰ ਸੀ ਤੇ ਸਾਰੇ ਦਾ ਸਾਰਾ ਪੈਸਾ ਇਹਨਾਂ ਨੂੰ ਆਉਣਾ ਸੀ ਤੇ ਇਹਨਾਂ ਨੂੰ ਆਇਆ ਵੀ। ਜੋ ਕੁਛ ਇਹਨਾਂ ਨੇ ਬਾਅਦ ਦੇ ਵਿੱਚ ਕੀਤਾ ਇਹ ਆਪਣੇ ਆਪ ਦੇ ਵਿੱਚ, ਕਿਉਂਕਿ ਇਹਨਾਂ ਦੇ ਪੇਰੈਂਟਸ ਜਿਹੜੇ ਜੋ ਤੇ ਕਿੱਟੀ ਮੈਂਡੇਜ਼ ਸੀਗੇ, ਬੈਵਰਲੀ ਹਿੱਲ ਮੈਂਸ਼ਨ ਦੇ ਵਿੱਚ 20 ਅਗਸਤ 1999 ਨੂੰ ਇਹਨਾਂ ਨੂੰ ਮਾਰਿਆ ਸੀ, ਜਦੋਂ ਇਹ ਟੀਵੀ ਇਹਨਾਂ ਦੇ ਘਰ ਦੇ ਦੇਖ ਰਹੇ ਸੀ ਉਸ ਵੇਲੇ ਸ਼ਾਟ ਗਨ ਦੇ ਨਾਲ, ਤੇ ਪ੍ਰੋਸੀਕਿਊਟਰ ਨੇ ਉਦੋਂ ਵੀ ਆਰਗੂਮੈਂਟ ਦਿੱਤਾ ਸੀ ਔਰ ਇਹਨਾਂ ਨੇ ਬਾਅਦ ਦੇ ਵਿੱਚ ਪੈਸਾ ਉਡਾਇਆ ਵੀ ਬਹੁਤ। ਮਤਲਬ ਮਰਡਰ ਤੋਂ ਬਾਅਦ ਉਹ ਲੁਕਾਉਣ ਦੀ ਥਾਂ ਦੇ ਉੱਤੇ ਇਹਨਾਂ ਦੋਵਾਂ ਭਰਾਵਾਂ ਨੇ ਬਹੁਤ ਸਾਰਾ ਪੈਸਾ ਲਗਜ਼ਰੀ ਕਾਰਾਂ ਦੇ ਉੱਤੇ, ਕੱਪੜਿਆਂ ਦੇ ਉੱਤੇ, ਟਰੈਵਲ ਦੇ ਉੱਤੇ, ਸਾਰਿਆਂ ਦੇ ਉੱਤੇ ਖਰਚਿਆ। ਜਿਹੜਾ ਮਤਲਬ ਉਹਦੇ ਕੋਲੇ ਸਬੂਤ ਸੀ ਫਿਰ ਪ੍ਰੋਸੀਕਿਊਟਰ ਦੇ ਕੋਲ, ਜਿਹੜਾ ਸਰਕਾਰੀ ਵਕੀਲ ਸੀ, ਵੀ ਆਹ ਦੇਖੋ ਇਹ ਲਾਲਚੀ ਸੀ, ਇਹਨਾਂ ਨੇ ਇਸ ਲਾਲਚ ਕਰਕੇ ਆਪਣੇ ਘਰਦਿਆਂ ਨੂੰ ਜਿਹੜਾ ਉਹ ਮਾਰ ਦਿੱਤਾ ਆ। ਸੋ ਇਹ ਟਰਾਇਲ ਬਹੁਤ ਵੱਡਾ ਸੀ। ਹਾਲਾਂਕਿ ਇਹ ਵੀ ਕੋਇਨਸੀਡੈਂਸ ਕਹਿ ਲਓ ਕਿ 20 ਅਗਸਤ 1999 ਨੂੰ ਉਹਨਾਂ ਨੇ ਆਪਣੇ ਮਾਪਿਆਂ ਨੂੰ ਮਾਰਿਆ ਸੀ ਤੇ ਹੁਣ 21 ਅਗਸਤ ਨੂੰ ਇਹਨਾਂ ਨੇ ਜਾ ਕੇ ਆਪਣੀ ਪੈਰੋਲ ਮੰਗੀ ਸੀ, ਜਿਹਨੂੰ ਸਾਫ਼ ਤੌਰ ਦੇ ਉੱਤੇ ਨਾ ਕਰ ਦਿੱਤੀ ਗਈ ਹੈ। 3 ਸਾਲ ਬਾਅਦ ਇਹ ਦੁਬਾਰਾ ਲਾ ਸਕਦੇ ਆ। ਦੇਖੋ ਇਸ ਮਾਮਲੇ ਦੇ ਵਿੱਚ ਹੁਣ ਕੀ ਬਣਦਾ। ਅਗਲੀ ਗੱਲਬਾਤ, ਕੈਲੀਫੋਰਨੀਆ ਦੇ ਡੈਮੋਕ੍ਰੈਟਸ ਨੇ ਨਵੀਆਂ ਜਿਹੜੀਆਂ ਨਕਸ਼ੇ ਆ, ਉਹਨਾਂ ਸੰਬੰਧੀ ਬਿੱਲ ਪਾਸ ਕਰ ਦਿੱਤਾ ਕੱਲ ਵੀਰਵਾਰ। ਆਪਾਂ ਕੱਲ ਗੱਲ ਕੀਤੀ ਸੀ ਕਿ ਇਹ ਤਬਦੀਲੀ ਕਰਨਾ ਚਾਹੁੰਦੇ ਆ ਕੈਲੀਫੋਰਨੀਆ ਵਾਲੇ। ਹੁਣ ਉਹ ਤਬਦੀਲੀ ਹੋ ਗਈ ਨਹੀਂ, ਇਹਨਾਂ ਨੇ ਉਹ ਬਿੱਲ ਪਾਸ ਕਰਕੇ ਉਹਨੂੰ ਬੈਲਟ ਦੇ ਉੱਤੇ ਲੈ ਆਂਦਾ। ਹੁਣ ਲੋਕ ਫੈਸਲਾ ਕਰਨਗੇ, ਕਿਉਂਕਿ ਇਹਨੂੰ ਉੱਥੋਂ ਪਾਸ ਹੋਣਾ ਸੀ ਇਹਨੇ ਤੇ ਪਾਸ ਹੋਣ ਤੋਂ ਬਾਅਦ ਫਿਰ ਇਹ ਤੈਅ ਹੋਣਾ ਸੀ ਕਿ ਇਹਨੂੰ ਬੈਲਟ ਦੇ ਉੱਤੇ ਲਿਆਂਦਾ ਜਾਊਗਾ ਤੇ ਉਹਦੇ ਤੋਂ ਬਾਅਦ ਹੁਣ ਲੋਕ ਡਿਸਾਈਡ ਕਰਨਗੇ ਵੀ ਉਹ ਇਹਨੂੰ ਅਲਾਉ ਕਰਦੇ ਆ ਜਾਂ ਨਹੀਂ ਕਰਦੇ। ਰਿਪਬਲਿਕਨਸ ਨੇ ਜੋ ਟੈਕਸਸ ਦੇ ਵਿੱਚ ਕੀਤਾ, ਉਹਨਾਂ ਨੇ ਜਿਹੜਾ ਕੰਗਰੈਸ਼ਨਲ ਮੈਪਸ ਆ ਉਹ ਅਪਰੂਵ ਕਰ ਦਿੱਤੇ ਤੇ ਪੰਜ ਡੈਮੋਕ੍ਰੈਟਿਕ ਸੀਟਸ ਜਿਹੜੀਆਂ ਯੂਐਸ ਹਾਊਸ ਦੇ ਵਿੱਚੋਂ ਜਾ ਸਕਦੀਆਂ। ਤੇ ਨਵੇਂ ਮੈਪ ਜਿਹੜੇ ਡਿਜ਼ਾਈਨ ਕੀਤੇ ਗਏ ਆ, ਇਹਦੇ ਨਾਲ ਜਿਹੜੇ ਡੈਮੋਕ੍ਰੈਟਸ ਨੇ ਕੈਲੀਫੋਰਨੀਆ ਦੇ ਵਿੱਚ, ਇਹਨਾਂ ਨੂੰ ਪੰਜ ਹੋਰ ਹਾਊਸ ਸੀਟਸ ਜਿਹੜੀਆਂ 2026 ਦੀ ਮਿਡ ਟਰਮ ਇਲੈਕਸ਼ਨ ਦੇ ਵਿੱਚ ਇਹ ਜਿੱਤ ਸਕਦੇ ਆ। ਇਸ ਵੇਲੇ ਸਿਚੁਏਸ਼ਨ ਕੀ ਹੈ? ਕੈਲੀਫੋਰਨੀਆ ਦੇ ਕੋਲ ਅਫੀਸ਼ੀਅਲ ਕੰਗਰੈਸ਼ਨਲ ਮੈਪਸ ਹੈਗੇ ਆ, ਪਰ ਇਹ ਬਿੱਲ ਜਿਹੜੇ ਆ ਇਹਨਾਂ ਨੂੰ ਰਿਪਲੇਸ ਕਰਨਗੇ ਨਵੇਂ ਮੈਪਸ ਦੇ ਨਾਲ। ਅਗਲਾ ਸਟੈਪ ਕੀ ਆ? ਇਹ ਪਲਾਨ ਹਜੇ ਫਾਈਨਲ ਨਹੀਂ ਹੋਇਆ, ਇਹ ਸਕੀਮ ਹਜੇ ਪੂਰੀ ਨਹੀਂ ਹੋਈ। ਜਿਹੜੇ ਵੋਟਰਸ ਨੇ ਕੈਲੀਫੋਰਨੀਆ ਦੇ ਵਿੱਚ, ਹੁਣ ਉਹਨਾਂ ਨੇ ਡਿਸਾਈਡ ਕਰਨਾ ਸਪੈਸ਼ਲ ਇਲੈਕਸ਼ਨ ਦੇ ਵਿੱਚ, ਜਿਹੜੀ ਕਿ ਇਸ ਨਵੰਬਰ ਦੇ ਵਿੱਚ ਹੋ ਰਹੀ ਆ, ਕਿ ਇਹ ਨਵੇਂ ਮੈਪ ਨੂੰ ਅਪਰੂਵ ਕਰਨਾ ਜਾਂ ਨਹੀਂ ਕਰਨਾ। ਟੈਕਸਸ ਦੇ ਮੈਪ ਆਟੋਮੈਟਿਕਲੀ ਜਿਹੜੇ ਹੋ ਗਏ ਆ, ਇੱਕ ਵਾਰੀ ਉਹ ਮਤਲਬ ਸਾਈਨ ਹੋ ਕੇ ਲਾ ਬਣ ਗਿਆ, ਪਰ ਕੈਲੀਫੋਰਨੀਆ ਦੇ ਵਿੱਚ ਵੋਟਰਸ ਦੀ ਅਪਰੂਵਲ ਜ਼ਰੂਰੀ ਹੈ। ਵੋਟਰ ਡਿਸਾਈਡ ਕਰਨਗੇ ਵੀ ਜੋ ਇਹ ਕਰ ਰਹੇ ਉਹ ਠੀਕ ਕਰ ਰਹੇ ਕਿ ਨਹੀਂ ਕਰ ਰਹੇ। ਦੋਵੇਂ ਸਟੇਟਸ ਕੋਸ਼ਿਸ਼ ਕਰ ਰਹੀਆਂ ਰੀਡਿਸਟ੍ਰਿਕਟਸ ਦੀ, ਮਤਲਬ ਹਲਕਿਆਂ ਦੀ ਹੱਦਬੰਦੀ ਦੁਬਾਰਾ ਕਰਨ ਦੀ, ਤਾਂ ਕਿ ਕਾਂਗਰਸ ਦੇ ਵਿੱਚ ਇਹਦਾ ਐਡਵਾਂਟੇਜ ਮਿਲ ਸਕੇ। ਜੇ ਇਹ ਅਪਰੂਵ ਹੋ ਜਾਂਦੇ ਆ ਤਾਂ ਕੈਲੀਫੋਰਨੀਆ ਦੇ ਡੈਮੋਕ੍ਰੈਟਸ ਨੂੰ ਪੰਜ ਹੋਰ ਸੀਟਸ ਮਿਲ ਸਕਦੀਆਂ, ਜਿਹਦੇ ਨਾਲ ਜਿਹੜੀਆਂ ਟੈਕਸਸ ਦੇ ਰਿਪਬਲਿਕਨਸ ਨੇ ਪੰਜ ਐਡ ਕੀਤੀਆਂ, ਉਹਦੇ ਇਹ ਬਰਾਬਰ ਹੋ ਸਕਦੇ ਆ। ਸਾਰਾ ਕੁਝ ਇਹ 2026 ਦੀ ਮਿਡ ਟਰਮ ਇਲੈਕਸ਼ਨ ਤੋਂ ਪਹਿਲਾਂ ਹੋ ਰਿਹਾ। ਹੋ ਇਸ ਕਰਕੇ ਰਿਹਾ ਕਿ ਯੂਐਸ ਹਾਊਸ ਨੂੰ ਕੌਣ ਕੰਟਰੋਲ ਕਰ ਸਕਦਾ। ਕੈਲੀਫੋਰਨੀਆ ਦੇ ਵਿੱਚ ਫਾਈਨਲ ਡਿਸੀਜਨ ਜਿਹੜਾ ਉਹ ਲੋਕਾਂ ਦੇ ਉੱਤੇ ਆ, ਸਿਰਫ ਜਿਹੜੇ ਕਹਿ ਲਓ ਕਿ ਆਪਣੇ ਜਿਹੜੇ ਲਾਅ ਮੇਕਰਸ ਨੇ, ਸਿਰਫ ਉਹਨਾਂ ਦੇ ਉੱਤੇ ਹੀ ਨਹੀਂ ਆ, ਸਗੋਂ ਲੋਕ ਫੈਸਲਾ ਕਰਨਗੇ। ਸੋ ਬਹੁਤ ਹੀ ਗੰਭੀਰ ਜਿਹੜਾ ਇਸ ਵੇਲੇ ਮਾਮਲਾ ਆ ਕੀ ਕੈਲੀਫੋਰਨੀਆ ਦੇ ਵਿੱਚ ਹੁੰਦਾ ਆ।
ਇਹ ਕਿਉਂਕਿ ਇਹ ਸਾਰਾ ਕੁਝ ਇੱਕ ਸਿਆਸਤ ਦੇ ਤਹਿਤ ਹੋ ਰਿਹਾ। ਆਮ ਤੌਰ ਦੇ ਉੱਤੇ ਜਿਹੜਾ ਪਹਿਲਾਂ ਦਾ ਰੂਟੀਨ ਆ ਜਾਂ ਜੋ ਕੁਝ ਪਹਿਲੇ ਸਮੇਂ ਦੇ ਵਿੱਚ ਹੁੰਦਾ ਆਇਆ, ਉਹ ਇਹ ਹੁੰਦਾ ਆਇਆ ਕਿ 10 ਸਾਲ ਬਾਅਦ ਸੈਂਸਸ ਹੁੰਦੀ ਆ। ਆਹ 20 ਚ ਹੋਈ ਆ, ਹੁਣ 30 ਚ ਹੋਣੀ ਆ। 30 ਚ ਜਦੋਂ ਮਰਦਮਸ਼ੁਮਾਰੀ ਹੋ ਗਈ, ਮਰਦਮਸ਼ੁਮਾਰੀ ਤੋਂ ਬਾਅਦ ਕਿੰਨੇ ਬੰਦੇ ਵੱਧ ਗਏ, ਕਿੰਨੇ ਘਟ ਗਏ, ਕਿਹੜੀ ਸਟੇਟ ਨੂੰ ਕਿੰਨੀਆਂ ਸੀਟਸ ਦੇਣੀਆਂ, ਕਿੰਨੇ ਹਲਕੇ ਬਣਾਉਣੇ ਆ, ਉਹਦੇ ਹਿਸਾਬ ਦੇ ਨਾਲ ਇਹ ਸਾਰੇ ਬਣਾ ਲਏ ਜਾਂਦੇ ਸੀ, ਜਿਹੜਾ ਕਿ ਬੜਾ ਸਿੱਧਾ ਜਿਹਾ ਕੰਮ ਸੀ। ਪਰ ਹੁਣ ਜਦੋਂ ਦੇ ਟੈਕਸਸ ਦੇ ਵਿੱਚ ਰਿਪਬਲਿਕਨਸ ਨੇ ਇਹ ਸ਼ੁਰੂ ਕੀਤਾ ਕਿ ਸਾਨੂੰ ਫਾਇਦਾ ਹੋ ਜਾਵੇ ਪੰਜ ਸੀਟਾਂ, ਕਿਉਂਕਿ ਮੈਜੋਰਿਟੀ ਬਹੁਤ ਬਰੀਕ ਆ, ਥੋੜੀ ਮੈਜੋਰਿਟੀ ਆ ਹਾਊਸ ਦੇ ਵਿੱਚ, ਤੇ ਜਿਹੜੇ ਰਿਪਬਲਿਕਨ ਉਹ ਕਿਸੇ ਕਿਸਮ ਦਾ ਰਿਸਕ ਨਹੀਂ ਲੈਣਾ ਚਾਹੁੰਦੇ। ਔਰ ਇੱਥੇ ਮਹੱਤਵਪੂਰਨ ਗੱਲ ਇਹ ਆ ਕਿ ਜਦੋਂ ਮਿਡ ਟਰਮ ਇਲੈਕਸ਼ਨ ਦੇ ਵਿੱਚ ਸਾਰੇ ਦੇ ਸਾਰੇ ਹਾਊਸ ਦੀ ਚੋਣ ਦੁਬਾਰਾ ਹੁੰਦੀ ਆ, ਹਾਊਸ ਮਤਲਬ ਹਾਊਸ ਆਫ ਰਿਪਰੈਜ਼ੈਂਟੇਟਿਵ ਦੀ, ਕਾਂਗਰਸ ਜਿਹੜੀ ਆ, ਉਹ ਜਿਹੜੀ ਆਪਣੇ ਸੈਨੇਟ ਆ, ਉਹ ਉਸੇ ਤਰ੍ਹਾਂ ਰਹਿੰਦੀ ਆ, ਉਹਦੇ ਮਤਲਬ ਇੱਕ ਤਿਹਾਈ ਹੁੰਦੀ। ਸੈਨੇਟ 6 ਸਾਲਾਂ ਬਾਅਦ ਸਾਰੀ ਚੁਣਦੇ ਆ, ਹਾਊਸ ਆਫ ਰਿਪਰੈਜ਼ੈਂਟੇਟਿਵ ਜਿਹੜੇ ਆ ਉਹ 2 ਸਾਲਾਂ ਬਾਅਦ ਚੁਣਦੇ ਆ, ਦੋਹਾਂ ਨੂੰ ਰਲਾ ਕੇ ਇਹ ਕਾਂਗਰਸ ਕਹਿ ਦਿੰਦੇ ਆ। ਸੋ ਹਾਊਸ ਦੇ ਵਿੱਚ ਥੋੜੀ ਜਿਹੀ ਮੈਜੋਰਿਟੀ, ਜਿਹੜੀ ਥਿਨ ਮੈਜੋਰਿਟੀ ਆ, ਉਹਨੂੰ ਵੱਡਾ ਕਰਨ ਦੇ ਲਈ ਰਿਪਬਲਿਕਨਸ ਨੇ ਟੈਕਸਸ ਦੇ ਵਿੱਚ ਕੀਤਾ ਤੇ ਉਹਨਾਂ ਨੂੰ ਦੇਖ ਕੇ ਹੁਣ ਇਹ ਕੈਲੀਫੋਰਨੀਆ ਵਾਲਿਆਂ ਨੇ ਵੀ ਕਰ ਦਿੱਤਾ ਆ, ਤੇ ਇਹ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਸਟੇਟਾਂ ਵੀ ਐਸੇ ਤਰੀਕੇ ਨਾਲ ਕਰਨ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।